ਚਲੋ ਠੀਕ ਆ, ਕੋਈ ਗੱਲ ਨਹੀਂ, ਮੈਂ ਕਰਦੀ ਆ ਗੱਲ।
ਕਿਹਦਾ ਫੋਨ ਆਉਣ ਡਿਆ ਦੀਦੀ?
ਜਿੰਦਰ ਦਾ।
ਕੀ ਆਂਦੀ?
ਉਹ ਆਂਦੀ ਮੈਂ ਤੇ ਗੱਲ ਕਰ ਲਈ ਆ।
ਅੱਛਾ, ਕੀ ਆਂਦੇ ਕੁੜੀ ਵਾਲੇ ਫਿਰ?
ਉਹ ਤੇ ਤਿਆਰ ਆ, ਜਦੋਂ ਮਰਜ਼ੀ ਕਹਿੰਦੇ ਆ ਜਾਓ। ਤੇ ਆਪਾਂ ਤੇ ਹਰਦੀਪ ਨਾਲ ਅਜੇ ਤੱਕ ਗੱਲ ਹੀ ਨਹੀਂ ਕੀਤੀ ਤੇ।
ਵਿਹਲਾ ਹੀ ਨਹੀਂ ਹੋਇਆ ਹੁਣ ਆਉਂਦਾ ਤੇ ਫਿਰ ਉਹਦੇ ਨਾਲ ਗੱਲ ਕਰਦੇ, ਸਲਾਹ ਕਰਦੇ ਜੋ ਵੀ ਆਂਦਾ ਵਾ।
ਆਹੋ, ਅਜੇ ਕੀ ਪਤਾ ਉਹਨੇ ਵੀ ਕਿਸ ਤਰ੍ਹਾਂ ਮੰਨਣਾ ਤੇ ਕਿਸ ਤਰ੍ਹਾਂ ਨਹੀਂ ਆ।
ਆਹੋ, ਇਹ ਤਾਂ ਉਹਦੇ ਤੇ ਡਿਪੈਂਡ ਹੈ ਵੀ ਕੀ ਆਂਦਾ ਉਹ।
ਚਲੋ ਵੇਹਨੇ ਆ ਜਾਂਦਾ ਤੇ।
ਕਾਹਦੀ ਸਲਾਹ ਭਾਬੀ ਕਰੀ ਜਾਂਦੀਆਂ ਜੇ?
ਸਲਾਹ ਕਾਹਦੀ ਕਰਨੀ ਆ, ਉਦਣ ਦਾ ਨਾ ਆਈ ਸੀ ਸਾਡੇ ਘਰ ਇੱਥੇ ਹਰਜਿੰਦਰ, ਆਪਣੀ ਗੁਆਂਢਣ।
ਅੱਛਾ।
ਉਹਦੇ ਨਾਲ ਹੀ ਗੱਲ ਕੀਤੀ ਸੀ ਤੇਰੇ ਰਿਸ਼ਤੇ ਵੱਲੋਂ। ਉਹਨੇ ਹੁਣ ਇੱਕ ਦੱਸ ਪਾਈ ਆ।
ਹਰਜਿੰਦਰ ਨੇ?
ਆਹੋ।
ਅੱਛਾ।
ਤੇ ਉਹ ਕਹਿਣ ਡਈ ਸੀ ਕਿ ਤੁਸੀਂ ਕੁੜੀ ਨੂੰ ਝਾਤੀ ਮਾਰ ਲਓ, ਤੇ ਮੈਂ ਕਿਹਾ ਅਸੀਂ ਤਾਂ ਅਜੇ ਹਰਦੀਪ ਨੂੰ ਪੁੱਛਿਆ ਹੀ ਨਹੀਂ ਗਾ, ਤੇ ਅਸੀਂ ਕੁੜੀ ਵੱਲ ਝਾਤੀ ਕੀ ਮਾਰ ਲਈਏ।
ਤੇ ਉਹ ਹਰਜਿੰਦਰ ਦਾ ਕੀ ਰਿਸ਼ਤੇਦਾਰ ਹੈ ਕੋਈ?
ਉਹਦੀ ਭਣੇਵੀਂ ਆ।
ਅੱਛਾ, ਭਣੇਵੀਂ ਆ।
ਹਾਂ।
ਠੀਕ ਆ। ਬਾਕੀ ਭਾਬੀ ਪਰਿਵਾਰ ਉਹਨਾਂ ਦਾ ਕਿੱਦਾਂ ਦਾ, ਕੀ ਹਿਸਾਬ ਕਿਤਾਬ ਉਹਨਾਂ ਦਾ?
ਬਹੁਤ ਹਿਸਾਬ ਕਿਤਾਬ ਤੇ ਇਸ ਤਰ੍ਹਾਂ ਆ ਕਿ ਹੈਗਾ ਤੇ ਉਹ ਪਰਿਵਾਰ ਆ, ਮਾਤੜ ਪਰਿਵਾਰ ਆ।
ਅੱਛਾ।
ਗਰੀਬ ਆ, ਸਿਰਫ ਉਹਨਾਂ ਕੋਲ ਧੀ ਧੀ ਆ, ਹੋਰ ਕੁਛ ਨਹੀਂ ਮਿਲ ਸਕਦਾ। ਜੇ ਕੱਲ੍ਹ ਨੂੰ ਆਖੇ ਕਿ ਤੂੰ ਬਰਾਤ ਸਾਂਭ ਲੈਣ ਜਾਂ ਕੋਈ ਲੈਣ ਦੇਣ ਕਰਨ, ਇਹ ਸਭ ਕੁਛ ਨਹੀਂ ਉਹ ਕਰ ਸਕਦੇ।
ਭਾਬੀ ਇਹਨਾਂ ਚੀਜ਼ਾਂ ਨੂੰ ਕੋਈ ਵੀ ਅੱਜ ਕੱਲ੍ਹ ਪਸੰਦ ਨਹੀਂ ਕਰਦਾ। ਦਾਜ ਤਾਂ ਅੱਜ ਕੱਲ੍ਹ ਕੋਈ ਲੈਂਦਾ ਹੀ ਨਹੀਂ ਹੈ।
ਇਹ ਤੇ ਗੱਲ ਤੇਰੀ ਠੀਕ ਆ, ਜਿਹੜੀ ਦਾਜ ਲੈਣ ਤੇ ਦੇਣ ਦੀ ਖੇਡ ਆ ਨਾ, ਇਹ ਤਾਂ ਚਾਹੀਦੀ ਵੀ ਨਹੀਂ ਗੀ।
ਚਾਹੀਦੀ ਨਹੀਂ ਆ।
ਇਹ ਤਾਂ ਬਹੁਤ ਬੁਰਾ ਲੱਗਦਾ। ਅੱਜ ਅਮੀਰ ਲੋਕ ਤੇ ਕਰ ਲੈਂਦੇ ਆ ਤੇ ਗਰੀਬ ਵਿਚਾਰੇ ਕਿੱਥੇ ਜਾਣ।
ਹਾਂ ਹਾਂ।
ਤੇ ਇੱਕ ਗੱਲ ਹੋਰ ਆ, ਕੁੜੀ ਪੜ੍ਹੀ ਵੀ ਨਹੀਂ ਆ।
ਹੋਰ ਕਿਹੜੀ? ਭਾਬੀ ਕੁੜੀ ਮਾਸਾ ਵੀ ਨਹੀਂ ਪੜ੍ਹੀ?
ਕਹਿੰਦੇ ਤੇ ਇਸ ਤਰ੍ਹਾਂ ਹੀ ਆ, ਅੱਗੋਂ ਹੁਣ ਜਾਵਾਂਗੇ ਵੇਖਾਂਗੇ ਫਿਰ ਪਤਾ ਲੱਗੂਗਾ।
ਭਾਬੀ ਕੰਮ ਕਾਰ ਸਾਰੇ ਕਰ ਲੈਂਦੀ ਹੈ ਨਾ ਘਰ ਦੇ?
ਕੰਮ ਕਾਰ ਤੋਂ ਉਹਦੀ ਮਾਸੀ ਆਂਦੀ ਆ ਕਿ ਮੈਂ ਗਰੰਟੀ ਚੁੱਕਦੀ ਆ, ਸਾਰੇ ਕਰ ਲੈਂਦੀ ਆ। ਬਾਕੀ ਆਂਦੀ ਸੁਚੱਜੀ ਵੀ ਬਹੁਤ ਆ। ਤੇ ਜੇ ਮਾਸੀ ਇੰਨੀ ਸੁਚੱਜੀ ਆ ਤੇ ਭਣੇਵੀਂ ਕਿਉਂ ਨਾ ਸੁਚੱਜੀ ਹੋਊਗੀ।
ਚਲੋ ਇਹ ਵੀ ਘਰ ਦੇ ਕੰਮ ਲਈ ਫਿਰੇ।
ਹਾਂ, ਗੱਲ ਤੇ ਇਹ ਆ ਕਿ ਆਪਾਂ ਕਿਹੜਾ ਬਹੁ ਵੀ ਅਸੀਂ ਕਿਹੜਾ ਦਫ਼ਤਰੇ ਲੱਗੇ।
ਹੁਣ ਕਿਤੇ ਪਿਆਰ ਨਾਲ ਆਪਾਂ ਰਹਿਣ ਦੇ, ਭਲਕ ਨੂੰ ਕੰਮ ਨਾ ਕਰੇ ਤੇ ਕਹੇ ਨਾ ਵੀ ਘਰ 'ਚ ਰੌਲਾ ਪੈਂਦਾ ਰਹੇ।
ਚਲੋ ਨਾ ਕਰੂਗੀ ਤੇ ਤੁਸੀਂ ਦੋਵੇਂ ਜੀ ਆਪਣੀ ਵੀ ਨਾ ਪਕਾ ਕੇ ਖਾਓਗੇ। ਸਾਨੂੰ ਤੇ ਇਹ ਆ ਕਿ ਚੱਲ ਤੇਰਾ ਹੋ ਜੇ।
ਚਲੋ ਠੀਕ ਹੈ ਭਾਬੀ।
ਹਰਦੀਪ, ਪਰ ਇੱਕ ਗੱਲ ਹੋਰ ਵੀ ਆ।
ਹੋਰ ਕਿਹੜੀ ਭਾਬੀ?
ਕੁੜੀ ਆਂਦੇ ਥੋੜ੍ਹੀ ਜਿਹੀ ਭਾਰੀ ਵੀ ਆ, ਪਰ ਜਵਾਨ ਬੜੀ ਆ।
ਭਾਬੀ ਮੈਂ ਸਾਰੀਆਂ ਤੁਹਾਡੀਆਂ ਗੱਲਾਂ ਮੰਨ ਲਈਆਂ, ਪਰ ਮੇਰੇ ਨਾਲ ਇੰਨਾ ਵੀ ਧੱਕਾ ਨਾ ਕਰੋ।
ਗੱਲ ਤਾਂ ਸੁਣ ਜਾਂਦਾ।
ਮੈਂ ਨਹੀਂ ਸੁਣਨੀ।
ਪਵਨ, ਉਹ ਤਾਂ ਭੱਜਿਆ ਹੀ ਬੜੀ ਛੇਤੀ ਆ, ਤੇ ਹੁਣ ਕੀ ਕਰੀਏ ਦੱਸ?
ਮੈਨੂੰ ਤਾਂ ਦੀਦੀ ਆਪ ਨਹੀਂ ਸਮਝ ਆਈ ਵੀ ਉਹ ਤੇ ਐ ਮੂੰਹ ਵੱਟ ਕੇ ਭੱਜਿਆ, ਪਰ ਵੇਖੀਏ ਤੇ ਸਹੀ ਵੀ ਹੈ ਤਾਂ ਉਹਦੀ ਵੀ ਲੱਤ 'ਚ ਕਿੰਨਾ ਫਰਕ ਹੈ।
ਲੱਤ 'ਚ ਫਰਕ ਹੈਗਾ ਤੇ ਠੀਕ ਆ, ਪਰ ਹੁਣ ਤਾਂ ਸਾਰੇ ਬੰਨਿਓ ਫਿਰ ਧੱਕਾ ਹੀ ਰਿਹਾ ਨਾ। ਘਰੋਂ ਵੀ ਉਹ ਏਡੇ ਨਹੀਂ ਹੈਗੇ ਤੇ ਕੁੜੀ ਵੀ ਨਹੀਂ ਪੜ੍ਹੀ, ਤੇ ਫਿਰ ਉਹ ਆਂਦੀ ਕੁੜੀ ਭਾਰੀ ਵੀ ਆ। ਹੁਣ ਦੱਸ ਕੀ ਕਰਾਂ? ਤੇ ਚੰਗੇ ਰਿਸ਼ਤੇ ਦੀ ਕਿਤੇ ਉਹ ਦੱਸ ਨਹੀਂ ਪੈਣ ਡਈ ਹੈਗੀ, ਤੇ ਅਸੀਂ ਕਿੱਥੇ ਇਹਦਾ ਵਿਆਹ ਕਰੀਏ?
ਮੇਰੀ ਗੱਲ ਸੁਣੋ ਦੀਦੀ, ਚਲੋ ਪਰ ਘਰ ਦੀ ਕੋਈ ਗੱਲ ਨਹੀਂ, ਅਸੀਂ ਕਿਹੜਾ ਵੀ ਉਹਨਾਂ ਕੋਲ ਦਾਜ ਲੈਣਾ ਜਾਂ ਕੋਈ ਲੈਣ ਦੇਣ ਕਰਨਾ, ਅਸੀਂ ਕੋਲੋਂ ਕੱਪੜੇ ਪਾ ਕੇ ਵਿਆਹ ਸਕਦੇ, ਸਾਡੇ ਘਰ ਸਭ ਕੁਝ ਹੈ। ਪਰ ਭਾਰੀ ਦਾ ਥੋੜ੍ਹਾ ਜਿਹਾ ਹੁੰਦਾ, ਜੇ ਆਪਾਂ ਕਈ ਭਾਰੀਆਂ ਸੋਹਣੀਆਂ ਵੀ ਬੜੀਆਂ ਹੁੰਦੀਆਂ, ਜੇ ਕੁੜੀ ਸੋਹਣੀ ਹੋਵੇ, ਮੂੰਹ ਮੱਥੇ ਲੱਗਦੀ ਹੋਵੇ ਤਾਂ ਭਾਰੀ ਦੀ ਕਿਹੜੀ ਗੱਲ ਹੈ।
ਫਿਰ ਆਪਾਂ ਇਸ ਤਰ੍ਹਾਂ ਕਰੀਏ, ਇਹਨੂੰ ਮੈਂ ਸਮਝਾਉਂਦੀ ਆ, ਤੂੰ ਪਕਾ ਰੋਟੀ, ਮੈਂ ਇਹਨੂੰ ਸਮਝਾਵਾਂ। ਇਹਨੂੰ ਮੈਂ ਇਹ ਆਨੀ ਆ ਕਿ ਆਪਾਂ ਕੁੜੀ ਵੇਖ ਆਈਏ, ਜੇ ਤੈਨੂੰ ਨਾ ਪਸੰਦ ਹੋਊਗੀ ਆਪਾਂ ਜ਼ਬਰਦਸਤੀ ਨਹੀਂ ਕਰਦੇ।
ਆਹੋ ਇਹ ਤਾਂ ਹੈ, ਕਈ ਤੇ ਭਾਰੀਆਂ ਵੀ ਕਿੰਨੀਆਂ ਕਿੰਨੀਆਂ ਸੋਹਣੀਆਂ ਹੁੰਦੀਆਂ ਵਾ, ਜੇ ਵਿਆਹ ਤੋਂ ਬਾਅਦ ਭਾਰੀ ਹੋ ਜੂ ਤਾਂ ਫਿਰ ਕੀ ਕਰਾਂਗੇ?
ਆਹੋ, ਤਾਂ ਹੀ ਤੇ ਆਖਿਆ, ਨਾਲੇ ਇਹਨੂੰ ਮੈਂ ਕਹਿੰਦੀ ਕਿ ਤੇਰੇ ਭਰਾ ਨੇ ਮੈਨੂੰ ਕਿਹੜਾ ਘਰੋਂ ਕੱਢ ਦਿੱਤਾ ਵਾ।
ਔਰ ਇਹੋ ਦੂਜੇ ਬੰਨੇ ਸੋਚੀਏ, ਜਦੋਂ ਤੁਸੀਂ ਵਿਆਹੇ ਤੁਸੀਂ ਕਿਹੜਾ ਭਾਰੇ ਸੀ, ਹੁਣ ਭਾਰੇ ਹੋ ਗਏ ਤਾਂ ਹੁਣ ਅਸੀਂ ਘਰੋਂ ਕੱਢ ਦੇਣੇ ਆ।
ਚੱਲ ਠੀਕ ਹੈ, ਤੂੰ ਪਕਾ ਰੋਟੀ ਤੇ ਮੈਂ ਇਹਨੂੰ ਇੱਕ ਵਾਰ ਸਮਝਾ ਕੇ ਵੇਖਾਂ।
ਚਲੋ ਠੀਕ ਹੈ, ਕੋਈ ਗੱਲ ਨਹੀਂ।
ਉਹ ਵੀ ਅੱਜ ਫੋਨ ਤੇ ਫੋਨ ਕਰਨ ਡਈ, ਉਹਨੂੰ ਕੋਈ ਜਵਾਬ ਨਹੀਂ ਦੇਣਾ।
ਆਹੋ, ਨਹੀਂ ਤੇ ਫਿਰ ਅਗਲੀ ਨੂੰ ਜਵਾਬ ਦਈਏ ਜੇ ਨਹੀਂ ਤੇ।
ਆਹੋ।
ਚਲੋ ਠੀਕ ਹੈ।
ਮੇਰੀ ਗੱਲ ਸੁਣ, ਉੱਥੋਂ ਤੂੰ ਐ ਭੱਜਾ ਆਇਆ ਆ, ਕਮ ਸੇ ਕਮ ਤੂੰ ਚੱਜ ਨਾਲ ਗੱਲ ਤੇ ਪੁੱਤ ਮੇਰੀ ਕੋਈ ਸੁਣ ਕੇ ਆਉਂਦਾ।
ਹੱਦ ਹੋ ਗਈ ਭਾਬੀ ਤੁਹਾਡੇ ਵਾਲੀ। ਮੇਰੇ ਗਰੀਬ ਨਾਲ ਕਰਨ ਤੇ ਤੁਸੀਂ ਧੱਕਾ ਹੀ ਡੇ ਜੇ। ਜੇ ਉਹ ਪੜ੍ਹੀ ਨਹੀਂ ਤੇ ਮੈਂ ਤਾਂ ਕੁਛ ਆਖਿਆ, ਜੇ ਘਰ ਗਰੀਬ ਹੈ ਤਾਂ ਵੀ ਕੁਛ ਆਖਿਆ ਮੈਂ? ਤੇ ਉੱਤੋਂ ਤੂੰ ਆਖੀ ਜਾਂਦੇ ਜੇ ਜੀ ਮੋਟੀ ਆ। ਜੇ ਅੱਜ ਮੇਰਾ ਮਾਂ ਪਿਓ ਹੁੰਦਾ ਤਾਂ ਉਹ ਮੇਰੇ ਨਾਲ ਇਦਾਂ ਕਰਦਾ? ਕੋਈ ਵਧੀਆ ਰਿਸ਼ਤਾ ਲੱਭਦਾ।
ਨਹੀਂ, ਤੈਨੂੰ ਕੀ ਲੱਗਦਾ ਕਿ ਸਾਨੂੰ ਤੇਰਾ ਕੋਈ ਫਿਕਰ ਨਹੀਂ? ਅਸੀਂ ਤੈਨੂੰ ਮਾਂ ਪਿਓ ਬਣ ਕੇ ਪਾਲਣ ਨਹੀਂ ਡਏ ਹੈਗੇ ਜਾਂ ਤੇਰੀ ਕੇਅਰ ਨਹੀਂ ਕਰਦੇ? ਆਪਣੇ ਬੱਚਿਆਂ ਨਾਲੋਂ ਜ਼ਿਆਦਾ ਅਸੀਂ ਤੈਨੂੰ ਸਮਝਦੇ ਹਾਂ। ਜੇ ਤੂੰ ਸਾਨੂੰ ਆਪਣੇ ਮਾਂ ਪਿਓ ਬਣਾਇਆ ਤਾਂ ਅਸੀਂ ਵੀ ਤੈਨੂੰ ਆਪਣਾ ਬੱਚਾ ਹੀ ਬਣਾਇਆ ਆ। ਪਰ ਅਸੀਂ ਕਰੀਏ ਕੀ? ਅਸੀਂ ਤੇ ਕੋਈ ਭੈਣ ਭਰਾ, ਕੋਈ ਰਿਸ਼ਤੇਦਾਰ ਨਹੀਂ ਛੱਡਿਆ ਜਿਹਨੂੰ ਤੇਰੀ ਦੱਸ ਨਹੀਂ ਪਾਈ ਹੈਗੀ ਕਿ ਇਹਦੇ ਲਈ ਰਿਸ਼ਤਾ ਲੱਭੋ। ਸਾਰੇ ਤੇਰੀ ਲੱਤ ਤੋਂ ਭੱਜ ਜਾਂਦੇ ਆ। ਚੱਲ ਇਹ ਵਿਚਾਰੀ ਆਂਦੀ ਕਿ ਮੇਰੀ ਭਣੇਵੀਂ ਹੈਗੀ ਆ। ਅੱਗੋਂ ਕੋਈ ਐਡੀ ਕਾਹਲੇ ਪੈਣ ਦੀ ਲੋੜ ਨਹੀਂ ਹੈਗੀ। ਆਪਾਂ ਇੱਕ ਵਾਰ ਕੁੜੀ ਜਾ ਕੇ ਤੇ ਵੇਖੀਏ, ਜੇ ਸਾਨੂੰ ਚੰਗੀ ਲੱਗੂਗੀ ਤੇ ਆਪਾਂ ਕਰ ਲਾਂਗੇ। ਉਹ ਸਾਡੇ ਗਲ 'ਚ ਰੱਸੀ ਥੋੜ੍ਹੀ ਪਾ ਲੈਣ ਲੱਗੇ ਆ ਕਿ ਤੁਸੀਂ ਇੱਥੇ ਕਰਕੇ ਹੀ ਜਾਓ। ਜੇ ਤੈਨੂੰ ਨਾ ਚੰਗੀ ਲੱਗੂ ਤਾਂ ਤੂੰ ਜਵਾਬ ਦੇ ਕੇ ਆ ਜੀ।
ਭਾਬੀ ਤੁਸੀਂ ਤੇ ਬੜੇ ਆਸਾਨ ਜੀ ਨਾਲ ਗੱਲ ਕਹਿਤੀ ਵੀ ਵੇਖ ਕੇ ਤੇ ਛੱਡ ਕੇ ਆ ਜਾਂਗੇ। ਜੇ ਸਾਡੀ ਭੈਣ ਨਹੀਂ ਹੈਗੀ, ਸਾਡੀ ਧੀ ਤਾਂ ਹੈਗੀ ਨਾ। ਧੀਆਂ ਵਾਲੇ ਜਿਹੜੇ ਆ, ਉਹਨਾਂ ਨੂੰ ਪਤਾ ਹੁੰਦਾ ਵਾ ਵੀ ਜੇ ਅਗਲੇ ਦੀ ਧੀ ਨੂੰ ਆਪਾਂ ਨਾ ਕਰਕੇ ਉਹਨੇ ਤਾਂ ਉਹਨਾਂ ਦੇ ਘਰ ਕੀ ਕੁਛ ਬਣਦਾ।
ਭਾਬੀ, ਨਾ ਤੇ ਜਾਣਾ ਮੈਂ ਵੇਖਣ ਤੇ ਨਾ ਮੈਂ ਰਿਸ਼ਤਾ ਕਰਨਾ ਹੀ, ਮੇਰੇ ਨੂੰ ਕੋਰੀ ਨਾ ਹੀ।
ਮੈਂ ਮੰਨਦੀ ਆ ਇਹ ਗੱਲ ਕਿ ਚਲੋ ਜੇ ਸਾਡੇ ਭੈਣ ਨਹੀਂ ਤਾਂ ਸਾਨੂੰ ਰੱਬ ਨੇ ਧੀ ਦਿੱਤੀ ਆ, ਪਰ ਮੈਂ ਤੈਨੂੰ ਇਹ ਨਹੀਂ ਆਂਦੀ ਹੈਗੀ, ਕਈ ਵਾਰ ਭਾਰੀਆਂ ਕੁੜੀਆਂ ਬਹੁਤ ਸੋਹਣੀਆਂ ਲੱਗਦੀਆਂ ਆ। ਕਈ ਵੇਖੀ ਜਾ ਕੇ ਜਿਸ ਤਰ੍ਹਾਂ ਕੁੜੀ ਆਂਦੇ ਜਵਾਨ ਆ, ਹੋ ਸਕਦਾ ਆਪਣੇ ਮਨ ਨੂੰ ਬਹੁਤ ਚੰਗੀ ਲੱਗੇ। ਚੱਲ ਤੂੰ ਮੇਰੀ ਗੱਲ ਸੁਣ, ਨਹੀਂ ਨਾ ਤੂੰ ਵੇਖਣ ਜਾਣੀ, ਮੈਂ ਫੋਟੋ ਮੰਗਵਾ ਦਿੰਦੀ ਆ, ਤੂੰ ਇੱਕ ਵਾਰ ਫੋਟੋ ਤੇ ਵੇਖ ਸਕਦਾ ਨਾ। ਜੇ ਤੈਨੂੰ ਫੋਟੋ ਤੇ ਚੰਗੀ ਲੱਗੂਗੀ ਆਪਾਂ ਰਿਸ਼ਤੇ ਦੀ ਗੱਲ ਤੋਰ ਲਾਂਗੇ, ਜੇ ਤੈਨੂੰ ਨਹੀਂ ਚੰਗੀ ਲੱਗੂਗੀ ਆਪਾਂ ਨਹੀਂ ਰਿਸ਼ਤੇ ਦੀ ਗੱਲ ਤੋਰਾਂਗੇ। ਤੇ ਦੂਜੀ ਗੱਲ ਇਹ ਆ, ਤੂੰ ਨਾ ਜਾਵੀਂ ਵੇਖਣ, ਮੈਂ ਤੇ ਪਵਨ ਵੇਖ ਆਵਾਂਗੀ। ਜੇ ਤੇ ਸਾਡੇ ਮਨ ਨੂੰ ਚੰਗੀ ਲੱਗੀ ਤੇ ਸਮਝ ਲੈ ਤੇਰੇ ਨੂੰ ਵੀ ਲੱਗ ਜਾਊਗੀ। ਇਹ ਤੇ ਤੈਨੂੰ ਮਨਜ਼ੂਰ ਆ ਨਾ?
ਹਾਂ ਭਾਬੀ, ਇਹ ਗੱਲ ਮੈਨੂੰ ਮਨਜ਼ੂਰ ਆ। ਫਿਰ ਐਂ ਕਰੋ, ਉਹਦੀ ਫੋਟੋ ਮੰਗਾ ਲਓ, ਇੱਕ ਵਾਰ ਮੈਨੂੰ ਮਾੜੀ ਜਿਹੀ ਫੋਟੋ ਵਿਖਾ ਲਓ, ਬਾਕੀ ਦੀ ਗੱਲ ਬਾਅਦ 'ਚ ਤੋਰਾਂਗੇ।
ਮੇਰੀ ਇੱਕ ਗੱਲ ਸੁਣ, ਮੈਂ ਤੈਨੂੰ ਫੋਟੋ ਤੇ ਦਿੰਨੀ ਆ ਮੰਗਵਾ, ਤੂੰ ਫੋਟੋ ਵੇਖ ਲੈ। ਜੇ ਤੈਨੂੰ ਫੋਟੋ ਪਸੰਦ ਹੋਊਗੀ ਤੇ ਆਪਾਂ ਕੁੜੀ ਵੇਖਣ ਜਾਵਾਂਗੇ, ਜੇ ਤੈਨੂੰ ਨਹੀਂ ਪਸੰਦ ਹੋਊਗੀ ਤਾਂ ਆਪਾਂ ਨਹੀਂ ਵੇਖਣ ਜਾਵਾਂਗੇ। ਤੇਰੇ ਤੇ ਜ਼ਬਰਦਸਤੀ ਕੋਈ ਨਹੀਂ ਹੈਗੀ। ਤੇ ਮੇਰਾ ਵੀਰ ਨਾਰਾਜ਼ ਨਾ ਹੋ, ਤੂੰ ਇੰਨੀ ਗੱਲ ਨਾ ਕਿਹਾ ਕਰ ਕਿ ਮੇਰਾ ਮਾਂ ਪਿਓ ਹੈ ਨਹੀਂ ਆ। ਜਦੋਂ ਤੂੰ ਇਹ ਗੱਲ ਆਨਾ ਨਾ, ਮੈਨੂੰ ਬਹੁਤ ਤਕਲੀਫ ਹੁੰਦੀ ਆ।
ਚੱਲ ਭਾਬੀ, ਮੇਰੇ ਕੋਲ ਗਲਤੀ ਹੋ ਗਈ। ਚੱਲ ਐਂ ਕਰ, ਤੂੰ ਰੋਟੀ ਲਿਆ, ਰੋਟੀ ਖਾਈਏ।
ਚੱਲ ਠੀਕ ਆ।
ਹਾਂ ਭਾਬੀ, ਤੁਸੀਂ ਉਹਦੀ ਫੋਟੋ ਮੰਗਾ ਲਓ ਨਾ, ਤੇ ਜੇ ਆਪਾਂ ਨੂੰ ਚੰਗੀ ਲੱਗੀ ਤੇ ਆਪਾਂ ਚੁੰਨੀ ਚੜਾ ਕਰ ਲੈਣਾ।
ਹੁਣ ਤੂੰ ਚੁੰਨੀ ਚੜਾਵੇ ਤੱਕ ਵੀ ਪਹੁੰਚ ਗਿਆ ਵਾ, ਪਹਿਲਾਂ ਭਾਬੀ ਦੇ ਪੈਰਾਂ ਥੱਲੇ ਜ਼ਮੀਨ ਕੱਢ ਦਿੱਤੀ ਆ। ਚੱਲ ਠੀਕ ਆ, ਮੈਂ ਰੋਟੀ ਲਿਆਵਾਂ।
ਚਲੋ ਠੀਕ ਹੈ। ਮੈਂ ਤਾਂ ਐਵੇਂ ਕਾਹਲਾ ਪੈ ਜਾਂਦਾ, ਇਹ ਮੈਨੂੰ ਮਾਵਾਂ ਤੋਂ ਵੱਧ ਆ, ਚੰਗਾ ਹੀ ਮੇਰੇ ਬਾਰੇ ਸੋਚਦੀਆਂ। ਥੋੜ੍ਹਾ ਬਹੁਤਾ ਮੈਂ ਐਵੇਂ ਗੁੱਸੇ 'ਚ ਆ ਕੇ ਨਾ ਵੱਧ ਘੱਟ ਬੋਲ ਜਾਂਦਾ।
ਬੈਠੀ ਆ ਤਾਂ ਇਹਨੂੰ ਤਰਪਾਈ ਕਰ ਲਾ।
ਮੇਰਾ ਨੀ ਮੰਮੀ ਜੀ ਕਰਨ ਡਿਆ, ਮੇਰਾ ਜੀ ਕਰਨ ਡਿਆ ਘੜੀ ਕੁ ਸੌਵਾਂ।
ਸੌਣ ਦੀ ਕੋਈ ਜ਼ਿਆਦਾ ਨਹੀਂ ਜ਼ਰੂਰੀ ਹੈਗੀ, ਕੀ ਸਵੇਰ ਦੀ ਕਮਾਈ ਕੀਤੀ ਆ। ਇਹਨੂੰ ਤਰਪਾਈ ਕਰ, ਮਾਸੀ ਤੇਰੀ ਆਂਦੀ ਸਵੇਰੇ ਪ੍ਰਾਹੁਣਿਆਂ ਨੇ ਆਉਣਾ ਵਾ, ਤੇ ਕਮ ਸੇ ਕਮ ਇਹ ਸੂਟ ਤੇ ਪਾ ਲੇਂਗੀ ਤੂੰ।
ਹਾਏ ਮੰਮੀ, ਆਹ ਸੂਟ ਮੈਂ ਪਾਉਂਗੀ ਸਵੇਰੇ? ਮੈਂ ਨੀ ਇਹ ਪਾਉਣਾ, ਮੈਨੂੰ ਕੋਈ ਨਵਾਂ ਬਣਾ ਕੇ ਲਿਆ ਦਿਓ।
ਨਹੀਂ ਮੇਰੀ ਗੱਲ ਸੁਣ, ਹੁਣ ਮੈਂ ਤੇਰੇ ਵਾਸਤੇ ਕਿੱਥੋਂ ਨਵਾਂ ਸੂਟ ਹੋਰ ਲਿਆਵਾਂ? ਇਹਨੂੰ ਕਦੋਂ ਦਾ ਸੀਤਾ ਵਾ, ਔਖੀ ਸੌਖੀ ਹੋ ਕੇ ਮੈਂ ਸੀਤ ਤੈਨੂੰ ਦਿੱਤਾ। ਹੁਣ ਤੂੰ ਤਰਪਾਈ ਨਹੀਂ ਇਹਨੂੰ ਕਰ ਸਕਦੀ? ਇਹਨੂੰ ਕਰ ਲਾ ਤਰਪਾਈ ਤੇ ਇਹੋ ਹੀ ਪਾਉਣਾ ਵਾ, ਹੋਰ ਨਹੀਂ ਕੋਈ ਵੀ ਸੂਟ ਬਣਨਾ।
ਮੈਂ ਨੀ ਮੰਮੀ ਇਹ ਪਾਉਣਾ, ਜੇ ਮਾਸੀ ਨੇ ਮੇਰਾ ਰਿਸ਼ਤਾ ਕਰਾਤਾ ਤਾਂ ਉਹਨੂੰ ਕਹਿ ਸੂਟ ਵੀ ਮੈਨੂੰ ਨਵਾਂ ਬਣਾ ਦੇ।
ਮੇਰੀ ਗੱਲ ਸੁਣ ਕਮਲੀਏ ਧੀਏ, ਕੋਈ ਥੋੜੀ ਜਿਹੀ ਸਿਆਣਪ ਤੋਂ ਕੰਮ ਲੈ। ਜੇ ਉਹ ਰਿਸ਼ਤਾ ਕਰਾਉਣ ਡਈ ਆ ਤੇ ਉਹਨੇ ਤੈਨੂੰ ਵਿਆਹ ਤੇ ਕੱਪੜਾ ਲੀੜਾ ਨਹੀਂ ਬਣਾ ਕੇ ਦੇਣਾ, ਸਭ ਕੁਝ ਉਹਨੇ ਹੀ ਕਰਕੇ ਦੇਣਾ ਵਾ। ਤੇ ਹੁਣ ਮੈਂ ਉਹਨੂੰ ਕਿਸ ਤਰ੍ਹਾਂ ਕਵਾਂ ਕਿ ਵੇਖਣ ਵਾਲੇ ਆਉਣਾ ਤੇ ਤੂੰ ਅੱਜ ਸੂਟ ਬਣਾ ਦੇ।
ਤੇਰੀ ਮਾਸੀ ਨੇ ਚਾਹ ਪਾਣੀ ਦਾ ਵੀ ਖਰਚਾ ਕਰਨਾ, ਸਭ ਕੁਛ ਹੀ ਉਹਨੇ ਕਰਨਾ, ਵਿਆਹ ਵੀ ਜੇ ਮਾੜਾ ਮੋੜ ਜਿਸ ਤਰ੍ਹਾਂ ਦਾ ਵੀ ਹੋਇਆ ਤੇਰੀ ਮਾਸੀ ਨੇ ਕਰਨਾ ਵਾ। ਤੇ ਉਹਨੂੰ ਮੈਂ ਅੱਜ ਤੋਂ ਹੀ ਕਹਿਣ ਲੱਗ ਪਾਂ ਕਿ ਤੂੰ ਮੈਨੂੰ ਬਣਾ ਕੇ ਲਿਆ ਕੇ ਦੇ ਸੂਟ ਇਹਦੇ ਸਵੇਰੇ ਪਾਉਣ ਵਾਸਤੇ। ਤੇ ਇਹਨੂੰ ਸੂਟ ਨੂੰ ਤਰਪਾਈ ਕਰ, ਇਹੋ ਹੀ ਸਵੇਰੇ ਪਾਉਣਾ ਵਾ। ਇਹਨੂੰ ਪ੍ਰੈਸ ਪ੍ਰੂਸ ਕਰ ਸੋਹਣਾ ਬੜਾ, ਤੇ ਚੁੰਨੀ ਇਸ ਤਰ੍ਹਾਂ ਕਰੀ ਕਿ ਉਹ ਘੋਗੋ ਦੀ ਲੈ ਆਵੀਂ, ਇਹਦੇ ਨਾਲ ਬੜੀ ਸੋਹਣੀ ਰਲਦੀ ਉਹਦੀ ਚੁੰਨੀ।
ਮੰਮੀ, ਮੋਟੇ ਸੂਟ ਨਾਲ ਕਢਾਈ ਵਾਲੀ ਚੁੰਨੀ ਚੰਗੀ ਲੱਗਣੀ ਆ? ਉਹਦੀ ਤੇ ਇਸ ਰੰਗ ਦੀ ਕਢਾਈ ਵਾਲੀ ਚੁੰਨੀ ਆ ਜਿਹੜੀ ਤੁਸੀਂ ਕਹਿਣ ਡੇ ਜੋ। ਚਲੋ ਰਹਿਣ ਦੋ, ਕੋਈ ਨਹੀਂ। ਫਿਰ ਮੈਂ ਪਤਾ ਕੀ ਕਰਦੀ ਆ, ਜਿਹੜੀ ਮੇਰੀ ਪਿੰਕੀ ਸਹੇਲੀ ਆ ਨਾ, ਉਹਦਾ ਇਦਾਂ ਦਾ ਸਟੋਲ ਹੈਗਾ ਵਾ ਮੋਟਾ, ਉਹਦਾ ਫਿਰ ਲੈ ਆਉਣੀ ਆ।
ਪੁੱਤ ਮੈਂ ਤੇ ਤੈਨੂੰ ਤਾਂ ਕਿਹਾ ਵਾ ਕਿ ਲਿਸ਼ਕਣੀ ਬਿਸ਼ਕਣੀ ਚੁੰਨੀ ਦੇ ਨਾਲ ਨਾ ਟੌਰ ਜ਼ਿਆਦਾ ਲੱਗੂਗਾ ਤੇ ਸੋਹਣੀ ਲੱਗੇਗੀ, ਤੇ ਮੈਂ ਤੈਨੂੰ ਤਾਂ ਆਨੀ ਆ ਕਿ ਉਹ ਚੁੰਨੀ ਲੈ ਆ ਉਹਦੀ।
ਮੰਮੀ, ਜੇ ਸਵੇਰੇ ਉਹਨਾਂ ਨੇ ਆਉਣਾ ਵੇਖਣ ਤੇ ਫਿਰ ਮੈਂ ਪਿੰਕੀ ਕੋ ਆਈਬਰੋ ਵੀ ਬਣਾਵਾਂ, ਫੇਰ ਹੀ ਮੈਂ ਚੱਜ ਦੀ ਲੱਗੂੰਗੀ। ਕੀ ਪਤਾ ਮੈਨੂੰ ਮੁੜ ਕੇ ਵੇਖ ਕੇ ਨਿੰਦ ਗਏ ਤੇ ਫਿਰ ਕੀ ਕਰਾਂਗੇ?
ਮਾਸੀ ਤੇਰੀ ਅੱਗੇ ਮੈਨੂੰ ਆਂਦੀ ਸੀ ਕਿ ਮਾੜਾ ਮੋੜ ਉਹਦਾ ਬੂਥਾ ਸਵਾਰ ਲਈ, ਤੇ ਇਸ ਕਰਕੇ ਪੁੱਤ ਚੱਲ ਜਾ ਤੂੰ ਉਹਦੇ ਕੋਲ, ਉਹਨੂੰ ਕਹਿ ਤੇਰੇ ਬਣਾ ਬਣੂ ਦਵੇ ਭਰਵੱਟੇ ਭਰਵੁੱਟੇ ਜਿਹੜੇ ਬਣਾਉਣ ਵਾਲੇ ਆ, ਤੇ ਮੇਰੀ ਧੀ ਨਾ ਫਿਰ ਸਟੋਲ ਵੀ ਉਹਦਾ ਲੈ ਆਵੀਂ।
ਚੰਗਾ ਮੰਮੀ, ਫਿਰ ਮੈਂ ਜਾਵਾਂ, ਮੈਂ ਕਰਵਾਵਾਂ ਉਹਦੇ ਕੋਲ ਭਰਵੱਟੇ ਭਰਵੱਟੇ ਆਪਣੇ। ਮੈਂ ਚੱਲੀ ਜੋ ਫਿਰ, ਤੁਸੀਂ ਆਹ ਕਮੀਜ਼ ਨੂੰ ਫਿਰ ਤੁਸੀਂ ਤਰਪਾਈ ਕਰ ਲਿਓ ਹੁਣ।
ਹਾਏ ਹਾਏ, ਕਹਿਣ ਦੀ ਦੇਰ ਹੋਈ ਆ, ਉਸੇ ਵੇਲੇ ਭੱਜ ਗਈ ਆ, ਮਿੰਟ ਚਾਰ ਨਹੀਂ ਲੱਗੇ ਹੈਗੇ। ਹੁਣ ਮੈਂ ਇਹਨੂੰ ਵੀ ਫੋਨ ਕਰਾਂ ਭੈਣ ਆਪਣੀ ਨੂੰ ਵੀ ਕਿ ਕਿੰਨਿਆਂ ਕੁ ਜਾਣਿਆਂ ਨੇ ਆਉਣਾ ਤੇ ਕੀ ਪ੍ਰੋਗਰਾਮ ਆ ਤੇ ਕਿਸ ਤਰ੍ਹਾਂ ਵਾ।